ਦੋਸਤੋ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਜਿਹੜੀ ਤੁਸੀਂ ਇਹ ਵੀਡੀਓ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਵੀਡੀਓ ਆ ਰਹੀ ਹੈ ਸਾਹਮਣੇ ਦੁਬਈ ਤੋਂ, ਜਿਸ ਦੇ ਵਿੱਚ ਕਿ ਪਚੱਤਰ ਸਾਲ ਦੇ ਵਿੱਚ ਦੁਬਈ ਦੇ ਵਿੱਚ ਦੂਜੀ ਵਾਰ ਇਹ ਐਨੇ ਖਤਰਨਾਕ ਹੜ੍ਹ ਆਏ ਨੇ, ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਦੁਬਈ ਦੇ ਜੋ ਰਨਵੇ ਹਨ ਉਹ ਵੀ ਪਾਣੀ ਦੇ ਅੰਦਰ ਡੁੱਬ ਚੁੱਕੇ ਹਨ ਅਤੇ ਦੁਬਈ ਦੇ ਅੰਦਰ ਪੂਰੀ ਬੁਰੀ ਤਰ੍ਹਾਂ ਤਬਾਹੀ ਮਚੀ ਹੋਈ ਹੈ ਅਤੇ ਉੱਤੇ ਹੜ੍ਹ ਆਏ ਹੋਏ ਹਨ ਅਤੇ ਤੁਸੀਂ ਦੇਖ ਰਹੇ ਹੋ ਇਹ ਵੀਡੀਓ ਆਪਣੀ ਸਕਰੀਨ ਦੇ ਉੱਤੇ।
ਆਹ ਤਸਵੀਰਾਂ ਸਿੱਧੀਆਂ ਦੁਬਈ ਤੋਂ ਤੁਸੀਂ ਦੇਖ ਰਹੇ ਹੋ, ਮੇਰਾ ਮਿੱਤਰ ਆ ਰਾਜਦੀਪ, ਉਹਨੇ ਭੇਜੀਆਂ ਨੇ। ਤੇ ਦੇਖੋ ਹੜ੍ਹਾਂ ਦੇ ਨਾਲ ਕਿੱਡਾ ਭਾਰੀ ਨੁਕਸਾਨ ਹੋਇਆ ਹੈ, ਗੱਡੀਆਂ ਕਿਵੇਂ ਡੁੱਬੀਆਂ ਖੜੀਆਂ ਨੇ, ਬਿਜਲੀ ਕਿੰਨੀ ਜ਼ਿਆਦਾ ਲਿਸ਼ਕ ਰਹੀ ਹੈ। ਸੋ ਦੁਬਈ ਦੇ ਵਿੱਚ ਬਹੁਤ ਭਾਰੀ ਹੜ੍ਹ ਆਏ ਨੇ। ਆਹ ਬਹਿਰੀਨ ਦੀਆਂ ਤਸਵੀਰਾਂ ਨੇ ਜਿਹੜੀਆਂ ਹੁਣ ਤੁਸੀਂ ਦੇਖ ਰਹੇ ਹੋ, ਰਾਤ ਨੂੰ ਉਹਨਾਂ ਦੇ ਗਲੀਆਂ ਮਹੱਲਿਆਂ ਦੀਆਂ ਤਸਵੀਰਾਂ ਨੇ ਵੀ ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਪਾਣੀ ਖੜਾ ਹੈ। ਸੋ ਹੜ੍ਹਾਂ ਨੇ ਦੁਬਈ ਦੇ ਵਿੱਚ ਤਬਾਹੀ ਮਚਾ ਰੱਖੀ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰੋ ਵੀ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ। ਆਹ ਤਸਵੀਰਾਂ ਸਿੱਧੀਆਂ ਦੁਬਈ ਤੋਂ ਤੁਸੀਂ ਦੇਖ ਰਹੇ ਹੋ, ਮੇਰਾ ਮਿੱਤਰ ਆ ਰਾਜਦੀਪ, ਉਹਨੇ ਭੇਜੀਆਂ ਨੇ। ਤੇ ਦੇਖੋ ਹੜ੍ਹਾਂ ਦੇ ਨਾਲ ਕਿੱਡਾ ਭਾਰੀ ਨੁਕਸਾਨ ਹੋਇਆ ਹੈ, ਗੱਡੀਆਂ ਕਿਵੇਂ ਡੁੱਬੀਆਂ ਖੜੀਆਂ ਨੇ, ਬਿਜਲੀ ਕਿੰਨੀ ਜ਼ਿਆਦਾ ਲਿਸ਼ਕ ਰਹੀ ਹੈ। ਸੋ ਦੁਬਈ ਦੇ ਵਿੱਚ ਬਹੁਤ ਭਾਰੀ ਹੜ੍ਹ ਆਏ ਨੇ। ਆਹ ਬਹਿਰੀਨ ਦੀਆਂ ਤਸਵੀਰਾਂ ਨੇ ਜਿਹੜੀਆਂ ਹੁਣ ਤੁਸੀਂ ਦੇਖ ਰਹੇ ਹੋ, ਰਾਤ ਨੂੰ ਉਹਨਾਂ ਦੇ ਗਲੀਆਂ ਮਹੱਲਿਆਂ ਦੀਆਂ ਤਸਵੀਰਾਂ ਨੇ ਵੀ ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਪਾਣੀ ਖੜਾ ਹੈ। ਸੋ ਹੜ੍ਹਾਂ ਨੇ ਦੁਬਈ ਦੇ ਵਿੱਚ ਤਬਾਹੀ ਮਚਾ ਰੱਖੀ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰੋ ਵੀ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ।